ਆ ਦੇਖੋ ਅਕਾਉਂਟ ਦੀ ਇਸ ਉਤੇ ਤੇ ਉਧਰੋਂ ਹਾਈ ਕੋਰਟ ਵਿੱਚ ਚਲੇ ਗਏ ਦੂਰੇ ਵਰੇ ਦੇਖੋ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਨਾਲ ਇਹ ਜਿਹੜਾ ਸਾਡੇ ਤੇ ਸੰਕਟ ਮੜਿਆ ਗਿਆ ਪਾਣੀ ਦਾ ਤੇ ਧੱਕੇਸ਼ਾਹੀ ਨਾਲ ਤਾਨਾਸ਼ਾਹੀ ਨਾਲ ਪਾਣੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸ ਦਾ ਰੈਜ਼ੋਲੂਸ਼ਨ ਜਿਹੜਾ ਉਹ ਸਰਸੰਤੀ ਨਾਲ ਵਿਧਾਨ ਸਭਾ ਚ ਪਾਸ ਹੋਇਆ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਵੀ ਰੱਖੇ ਨਾਲ ਉਹਨਾਂ ਨੇ ਔਨ ਰਿਕਾਰਡ ਬੋਲ ਕੇ ਵੀ ਕਿਹਾ ਸਾਰਿਆਂ ਨੇ ਕਿ ਅਸੀਂ ਇਸ ਮਾਮਲੇ ਚ ਪੰਜਾਬ ਦੇ ਨਾਲ ਆ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਰਾਜਨੀਤੀ ਤੋਂ ਉੱਪਰ ਉੱਠ ਕੇ ਹਜੇ ਵੀ ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਭਾਜਪਾ ਨੂੰ ਕਿ ਪੰਜਾਬੀ ਧੱਕਾ ਨਹੀਂ ਜਰਦੇ ਹਜੇ ਵੀ ਉਹ ਕੋਸ਼ਿਸ਼ਾਂ ਇਹੀ ਕਰ ਰਹੇ ਨੇ ਕਦੇ ਅਫਸਰ ਬਦਲਦਾ ਕੋਈ ਕਦੇ ਕੋਈ ਅਫਸਰ ਮੁੱਕਰ ਜਾਂਦਾ ਉਹਨੂੰ ਬਦਲ ਕੇ ਕਹਿੰਦੇ ਤੂੰ ਖੋਲ ਦੇ ਗੇਟ ਤੂੰ ਖੋਲ ਦੇ ਗੇਟ ਐਦਾਂ ਨਹੀਂ ਚੱਲੂਗਾ ਜਦ ਕਿ ਅੰਕੜਿਆਂ ਮੁਤਾਬਕ ਉਹ 31 ਮਾਰਚ ਤੱਕ ਆਪਣਾ ਕੋਟਾ ਖਤਮ ਕਰ ਚੁੱਕੇ ਨੇ ਫਿਰ ਵੀ ਅਸੀਂ ਮਾਨਵਤਾ ਦੇ ਆਧਾਰ ਤੇ ਪੀਣ ਵਾਸਤੇ ਪਾਣੀ ਦੇ ਰਹੇ ਹਾਂ ਉਹਨਾਂ ਨੂੰ 20 ਮਈ ਨੂੰ ਉਹਨਾਂ ਨੂੰ ਪਾਣੀ 20 ਮਈ ਦੀ ਰਾਤ ਨੂੰ ਉਹਨਾਂ ਨੂੰ ਪਾਣੀ ਮਿਲ ਜਾਊਗਾ ਤੇ 15 ਦਿਨ ਉਹਨਾਂ ਨੂੰ ਆਪਦੀਆਂ ਹੀ ਗਲਤੀਆਂ ਦਾ ਦੇਖੋ ਨਤੀਜਾ ਤਾਂ ਉਹਨਾਂ ਨੂੰ ਭੁਗਤਣਾ ਪਊਗਾ ਕਿਉਂਕਿ ਅਸੀਂ ਉਹਨਾਂ ਨੂੰ 6 ਚਿੱਠੀਆਂ ਲਿਖੀਆਂ ਹਰ ਮਹੀਨੇ ਮੀਟਿੰਗ ਹੁੰਦੀ ਸੀ ਹਰ ਮਹੀਨੇ ਅਸੀਂ ਚਿੱਠੀ ਲਿਖਦੇ ਸੀ ਕਿ ਤੁਹਾਡਾ ਪਾਣੀ ਖਤਮ ਹੋਊਗਾ ਇਸ ਵਾਰ ਤੁਸੀਂ ਸੰਜਮ ਨਾ ਵਰਤੋ ਅਸੀਂ ਦੇਣਾ ਨਹੀਂ ਨਹੀਂ ਮੰਨੇ ਪਹਿਲਾਂ ਦੀ ਆਦਤਾਂ ਪਈਆਂ ਹੋਈਆਂ ਸੀਗੀਆਂ ਸੋ ਅੱਜ ਜਿਹੜਾ ਡੈਮ ਸੇਫਟੀ ਐਕਟ ਉਹਨੂੰ ਵੀ ਪੰਜਾਬ ਨੇ ਰੱਦ ਕੀਤਾ ਨਾਲ ਜਿਹੜਾ ਤਰੀਕਾ ਜਿਹੜਾ BBMP ਦਾ ਤਾਨਾਸ਼ਾਈ ਵਾਲਾ ਉਹਦਾ ਸਖਤ ਵਿਰੋਧ ਵੀ ਹੋਇਆ ਨਾਲ ਇਹ ਵੀ ਮਤਾ ਪਾਸ ਹੋਇਆ ਹੈ ਉਹਦੇ ਵਿੱਚ ਕਲੌਜ਼ ਹੈ ਕਿ BBMB ਜਿਹੜੀ ਆ ਉਹ ਸਫੈਦ ਹਾਥੀ ਬਣ ਗਈ ਖਰਚਾ ਪੰਜਾਬ ਦਾ ਹੈ ਤੇ ਪੰਜਾਬ ਨੂੰ ਬਾਈਪਾਸ ਕਰਕੇ ਮਤਾ ਪਾਸ ਕਰ ਲੈਂਦੇ ਨੇ ਮੀਟਿੰਗਾਂ ਸਾਰੀਆਂ 3 ਘੰਟੇ 4 ਘੰਟਿਆਂ ਦੇ ਨੋਟਿਸ ਤੇ ਬੁਲਾ ਲੈਂਦੇ ਨੇ ਜਦਕਿ ਐਮਰਜੈਂਸੀ ਮੀਟਿੰਗ ਵੀ ਕਲੌਜ਼ ਦੇ ਵਿੱਚ ਉਹ BBMB ਦੇ ਸਦਾਨ 'ਚ ਐਮਰਜੈਂਸੀ ਮੀਟਿੰਗ ਵਾਸਤੇ ਵੀ ਇੱਕ ਹਫਤਾ ਚਾਹੀਦਾ ਵੈਸੇ ਇੱਕ ਮਹੀਨਾ ਚਾਹੀਦਾ ਪਰ ਐਮਰਜੈਂਸੀ ਮੀਟਿੰਗ ਬੁਲਾਉਣੇ ਵੀ ਹਫਤਾ ਇਹ 6-7 ਘੰਟੇ ਵੀ ਨਹੀਂ ਦਿੰਦੇ ਸੁਇਸ ਕਰਕੇ ਮਤਲਬ ਬੀਬੀਐਮਪੀ ਦਾ ਵੀ ਪੁਨਰਗਠਨ ਹੋਣਾ ਚਾਹੀਦਾ ਹੈ। ਔਰ ਬੀਬੀਐਮਪੀ ਪਾਖੜਾ ਰਾਵੀ ਬਿਆਸ ਤੇ ਸਤਲੋਜ ਨਾਲ ਸੰਬੰਧਤ ਹੈ। ਇਹ ਇਹਦੇ ਵਿੱਚ ਹਰਿਆਣਾ ਦਾ ਕਿੱਥੋਂ ਕਿਹੜਾ ਹਿੱਸਾ ਲੱਗਦਾ ਹੈ। ਇਹਦੇ ਵਿੱਚ ਰਾਜਸਥਾਨ ਦਾ ਕਿਹੜਾ ਹਿੱਸਾ ਲੱਗਦਾ ਹੈ। ਉਹ ਵੀ ਵਿੱਚ ਇਹਨਾਂ ਨੇ ੱਟਕੇ ਨਾਲ ਸਾਡੇ ਸਹਿ ਰਿਪੇਰੀਅਨ ਬਣਾਏ ਹੋਏ ਨੇ। ਜਦਕੇ ਜਦੋਂ ਪੰਜਾਬ ਇਕੱਠਾ ਹੁੰਦਾ ਸੀ ਤਾਂ ਯਮਨਾ ਦੇ ਵਿੱਚੋਂ ਪੰਜਾਬ ਨੂੰ ਮਿਲਿਆ ਸੀ ਪਾਣੀ। ਤੇ ਜਦੋਂ ਪੰਜਾਬ ਲੱਗ ਗਿਆ ਯਮਨਾ ਤੋਂ ਸਾਡਾ ਨਾਂ ਘਟਦਾ ਆਪ ਰਾਵੀ ਬਿਆਸ ਤੱਕ ਵੀ ਉਹਦਾ ਨਾਂ ਪਾਈ ਫਿਰਦੇ। ਸਾਡਾ ਕਿਹੜੇ ਪਾਸੇ ਤੋਂ ਅਸੀਂ ਕਿੱਥੋਂ ਦੇ ਦੀ ਪਾਣੀ ਹਰਿਆਣਾ ਵੀ ਕੀ ਬਹੁਤ ਸਵਾਲ ਲੈ ਲਿਆ ਜੀ ਕੀ ਬਹੁਤ ਲੜਾਈ ਕਰਾਂ ਦੇਖੋ ਇਹ ਈਗੋ ਨਹੀਂ ਹੁੰਦੀ ਜੀ ਪਾਣੀ ਪਾਣੀ ਜਿਹੜਾ ਪੰਜਾਬ ਦੀ ਲਾਈਫਲਾਈਨ ਹੈ ਪੰਜਾਬ ਦੇ ਜਿਹੜੀਆਂ ਨਾੜੀਆਂ ਚ ਵਗਦੀਆਂ ਨੇ ਜਿਹੜੀਆਂ ਪੰਜਾਬੀਆਂ ਦੀਆਂ ਉਹ ਪਾਣੀ ਹੈ ਪਾਣੀ ਵਾਸਤੇ ਤਾਂ ਸਾਡੇ ਆਪਾਂ ਪਿੰਡਾਂ ਚ ਦੇਖਦੇ ਰਹੇ ਹਾਂ ਕਿ ਪਹਿਲਾਂ ਝਗੜੇ ਬੜੇ ਵੱਡੇ ਹੋ ਜਾਂਦੇ ਸੀ ਕਿ ਇੱਕ ਮਿੰਟ ਦੀ ਬਾਰੀ ਪਿੱਛੇ ਠੀਕ ਹੈ ਨਾ ਸੋ ਇਸ ਕਰਕੇ ਜੇ ਹਰਿਆਣਾ ਕੋਈ ਈਗੋ ਦੀ ਗੱਲ ਕਰ ਰਿਹਾ ਤਾਂ ਉਹ ਆਪ ਆਪ ਗਲਤੀ ਕਰ ਰਹੇ ਨੇ ਆਪਦੇ ਪੈਰਾਂ ਤੇ ਆਪ ਕੁੜਾੜੀ ਮਾਰ ਰਹੇ ਨੇ ਜਾਂ ਸਾਡੀ ਕੋਈ ਗਲਤੀ ਹੋਵੇ ਅਸੀਂ ਕੋਈ ਤੱਕੇ ਨਾ ਕੋਈ ਬਰਤ ਪਾਣੀ ਪਰ ਅਜੇ ਵੀ ਅੱਜ ਇਸ ਵਾਰ ਅਸੀਂ 99% ਪਾਣੀ ਯੂਜ਼ ਕੀਤਾ ਨਹੀਂ ਪੰਜਾਬ 70 76 77 76 75 77 ਤੇ ਤੱਕ ਰਿਹਾ ਉਹ ਪ੍ਰਾਣੀਆਂ ਤਾਂ ਪਈਆਂ ਹੋਈਆਂ ਸੀਗੀਆਂ ਉਹ ਕਿਸੇ ਦੇ ਖੇਤ ਚ ਨਹਿਰ ਕਢਾ ਲਈ ਆਪਣੇ ਆਪ ਨੂੰ ਕਿਸੇ ਨੇ ਵੈਸੇ ਮਤਲਬ ਕਹੀ ਦੇ ਟੱਕ ਲਵਾਤੇ ਤੇ ਉਹ ਪ੍ਰਾਣੀਆਂ ਤਾਂ ਹੁਣ ਉਹ ਹੱਕ ਸਮਝੀ ਬੈਠੇ ਨੇ ਉਹ ਰਾਈਟ ਨਹੀਂ ਬਣ ਗਿਆ ਉਹਨਾਂ ਦਾ ਸੋ ਅਸੀਂ ਇਸ ਵਾਰ ਉਹਨਾਂ ਨੂੰ ਪਾਣੀ ਨਹੀਂ ਦੇ ਸਕਦੇ ਚਾਹੇ ਉਹ ਨਿਮਰਤਾ ਨਾਲ ਬੇਨਤੀ ਸਮਝ ਲੈਣ ਚਾਹੇ ਸਾਨੂੰ ਸਤਪਕਨ ਵੀ ਸਾਡੇ ਕੋਲ ਹੈ ਹੀ ਨਹੀਂ ਜਦੋਂ ਪਾਣੀ ਜਿਹੜੀ ਚੀਜ਼ ਸਾਡੇ ਕੋਲ ਹੈ ਨਹੀਂ ਉਹ ਦੇ ਕੇ ਵੀ ਨਹੀਂ ਅਸੀਂ ਸ਼ਿਵਦਾ ਫਿਊਲ ਇਸ ਵਾਰੀ ਹਰਿਆਣਾ ਚ ਵਾਧੂ ਪਾਣੀ ਮੰਗ ਰਿਹਾ ਤੁਸੀਂ ਕਹਿ ਰਹੇ ਹੋ ਕਿ ਅੱਜ ਤੋਂ ਹੁਣੇ ਕੰਮ ਨਹੀਂ ਚੱਲਣਾ ਤਾਂ ਇਹ ਰਸਤਾ ਅੱਜ ਤੋਂ ਪੱਕਾ ਬੰਦ ਕਰਨ ਦੇ ਲਈ ਹੁਣ ਇਸ ਪਾਸੇ ਵੀ ਵਿਚਾਰ ਹੋਏਗਾ ਕਿ ਜਿਹੜਾ 18000 ਵਾਧੂ ਦੇਣਾ ਪੈ ਰਿਹਾ ਅੱਗੇ ਤੋਂ ਹੀ ਚੱਲਣਾ ਨਹੀਂ ਦੇਖੋ ਇਹ ਇਹ ਤਾਂ ਉਹਨਾਂ ਨੂੰ ਦੇਖਣਾ ਪਊਗਾ ਕਿ ਤੁਸੀਂ 31 ਮਾਰਚ ਤੱਕ ਬਿਲਕੁਲ ਬਲੈਕਆਊਟ ਹੀ ਹੋਗੇ ਤਹਾਨੂੰ ਪਤਾ ਨਹੀਂ ਸੀਗਾ ਅਸੀਂ ਦੱਸ ਦੇ ਰਹੇ ਹਾਂ ਤੁਹਾਨੂੰ ਨਾਲੇ ਕਿ ਤੁਹਾਡਾ ਪਾਣੀ ਖਤਮ ਹੋਊਗਾ ਅਸੀਂ ਉਸ ਤੋਂ ਬਾਅਦ ਨਹੀਂ ਦੇ ਸਕਦੇ ਤੇ ਇਹਦਾ ਮਤਲਬ ਉਹਨਾਂ ਨੇ ਪੰਜਾਬ ਹਰਿਆਣੇ ਦੇ ਲੋਕਾਂ ਨਾਲ ਵੀ ਧੋਖਾ ਕੀਤਾ ਉਹ ਗਲਤੀ ਲੋਕਾਂ ਨੂੰ ਮਾਫੀ ਮੰਗਣ ਕਿ ਹਾਂ ਜੀ ਸਾਥੋਂ ਸੱਭਾ ਲੈ ਨਹੀਂ ਗਿਆ ਪਾਣੀ ਸਾਡੇ ਵੱਲੋਂ ਚਲਾ ਗਿਆ ਪਾਣੀ ਹੋਰ ਤਾਂ ਕਿਤੇ ਗਿਆ ਨਹੀਂ ਠੀਕ ਹੈ ਨਾ 104% ਵਰਤੀ ਬਚਣੀ 104% ਮਤਲਬ ਫਿਰ ਵੀ ਅਜੇ 2 ਮਹੀਨੇ ਉਹਨਾਂ ਨੇ ਮਤਲਬ ਪਹਿਲਾਂ ਦੇ ਆਤਾਂ ਜਿਹੜੀਆਂ ਉਹ ਉਹਨਾਂ ਨੂੰ ਬਦਲ ਲੀਆਂ ਪੈਣਗੀਆਂ ਹੁਣ ਨਹੀਂ ਚੱਲੂਗਾ ਕੰਮ ਅਸੀਂ ਬੂੰਦ ਬੂੰਦ ਦਾ حساب ਰੱਖ ਰਹੇ ਆ ਅਸੀਂ ਨਹਿਰੀ ਸਿਸਟਮ ਠੀਕ ਕਰ ਲਿਆ ਆਪਣਾ ਸਾਡੀਆਂ ਕੱਸੀਆਂ ਸਾਡੀਆਂ ਸੂਏ ਸਾਡੇ ਰਜਵਾਹੇ ਚੱਲ ਪਏ ਅਸੀਂ ਪਾਈਪਾਂ ਦੱਬਤੀਆਂ ਅਸੀਂ 60% ਤੇ ਆਇਆ ਅੱਜ ਤੱਕ ਅਗਲੇ ਸਾਲ ਤੋ 90% ਤੱਕ ਜਾਣ ਜਾਣਾ ਚਾਹੁੰਦੇ ਆ ਕਿ 90% ਸਾਡਾ ਨਹਿਰੀ ਪਾਣੀ ਜਿਹੜਾ ਉਹ ਖੇਤਾਂ ਨੂੰ ਜਾਵੇ ਤਾਂ ਕਿ ਧਰਤੀ ਵਿਚਲਾ ਪਾਣੀ ਵੱਸ ਸਕੇ ਦੇਖੋ ਪੁਲਿਸ ਜਿਹੜੀ ਹੈ ਪੁਲਿਸ ਜਿਹੜੀ ਹੈ ਨਾ ਉਹ ਕਿਉਂਕਿ ਇੰਨਾ ਜਿਆਦਾ ਰੋਸ ਪਾਇਆ ਜਾ ਰਿਹਾ ਲੋਕਾਂ ਚ ਜੇ ਲੋਕ ਇਕੱਠੇ ਹੋ ਕੇ ਡੈਮ ਤੇ ਚਲੇ ਗਏ ਅਸੀਂ ਡੈਮ ਸੇਫਟੀ ਵਾਸਤੇ ਪੁਲਿਸ ਰੱਖੀ ਉੱਥੇ ਕੋਈ ਇਹ ਕੋਈ ਕੋਈ ਸਾਡੀ ਡਿਟੈਕਟਰਸ਼ਿਪ ਜਾਂ ਕੋਈ ਇਹ ਕੋਈ ਤਾਨਾਸ਼ਾਹੀ ਨਹੀਂਗੀ ਠੀਕ ਹੈ ਨਾ ਸੋ ਡੈਮ ਸੇਫਟੀ ਤਾਂ ਕਰ ਰੱਖਣੀ ਪਊਗੀ ਨਾ ਕੱਲ ਨੂੰ ਕੋਈ ਲੋਕ ਚਲੇ ਜਾਣ ਉੱਥੇ ਉੱਥੇ ਕੋਈ ਗੜਬੜ ਹੋ ਜੇ ਲਾਅ ਐਂਡ ਆਰਡਰ ਦੀ ਸਥਿਤੀ ਹੋ ਜੇ ਸਾਨੂੰ ਪ੍ਰੀਵੈਂਟਿਵ ਸਟੈਪ ਤਾਂ ਅਸੀਂ ਲਵਾਂਗੇ ਨਾ ਹੁਣ ਪੰਜਾਬ ਆਪਣੇ ਇੱਕ ਪਲੇਕ ਪੰਜਾਬ ਆਪਣਾ ਜਿਹੜਾ ਇਹਨਾਂ ਦਾ ਟਾਈਮ ਸੇਫਟੀ ਐਕਟ ਆ ਉਹ ਅਸੀਂ ਰੱਦ ਕਰਤਾ ਅਸੀਂ ਪੰਜਾਬ ਦਾ ਐਕਟ ਆਪਣਾ ਲੈ ਕੇ ਆਵਾਂਗੇ ਕਿਉਂਕਿ ਅਸੀਂ ਆਪਣੇ ਡੈਮਾਂ ਦੀ ਸੇਫਟੀ ਆਪ ਕਰਨਾ ਚਾਹੁੰਦੇ ਹਾਂ। ਪਿਛਲੇ ਵੀ ਨਾ ਕਰਾਇਆ ਤੇ ਬੀਜੇਪੀ ਕਹਿੰਦੀ ਸਾਡਾ ਨਾਮ ਲੈ ਰਹੇ ਸਰਕਾਰ ਨਹੀਂ ਕਰ। ਤੇ ਸਰਕਾਰ ਕੀ ਦੀ ਹੈ ਫਿਰ? ਬੀਜੇਪੀ ਇਹ ਹੈ ਜੇ ਕੰਮ ਚਾਪ ਦਾ ਨਾਮ ਕਿਉਂ ਨਹੀਂ ਪਿੱਛੇ ਲੈਣ ਦਿੰਦੀ। ਹਰ ਗੱਲ ਤੇ ਤਾਂ ਬੀਜੇਪੀ ਬੀਜੇਪੀ ਕਹੀ ਜਾਂਦੇ ਨੇ ਭਾਜਪਾ ਭਾਜਪਾ ਬੀਜੇਪੀ ਹਰ ਗੱਲ ਤੇ ਜਦੋਂ ਥੋੜੀ ਜਿਹੀ ਕਮੀ ਜਾਂ ਗਲਤੀ ਕਰ ਦੋਗੇ ਸਾਡੇ ਨਾਮ ਨਾ ਲਿਓ ਸਾਡੇ ਨਾਮ ਨਾ ਲਿਓ ਸਰਕਾਰ ਕਹਿ ਦੋ। ਸਰਕਾਰ ਕੀ ਦੀ ਹੈ ਫਿਰ? ਅਸ਼ਵਨੀ ਜੀ ਅਸ਼ਵਨੀ ਜੀ ਕਹਿੰਦੇ ਕਹਿੰਦੇ ਬੀਜੇਪੀ ਦੇ ਚੋ ਕਟੋ ਰੈਜਲੂਸ਼ਨ ਚੋਂ ਤਾਂ ਮੈਂ ਜਿਹੜਾ ਸਪੋਰਟ ਕਰੂੰਗਾ ਇਹ ਮਤਲਬ ਵਿਰੋਧ ਕਰ ਰਹੇ ਨੇ ਮਨ ਲ ਐਡਾ ਵੱਡਾ ਧੋਖਾ ਪੰਜਾਬੀਆਂ ਨਾਲ ਜੇਮ ਸਾਹਿਬ ਜਾਖੜ ਸਾਹਿਬ ਨੇ ਅੰਦਰ ਦਾ ਤੁਹਾਡੇ ਕੋਲ ਬੈਠ ਕੇ ਪ੍ਰੈਸ ਕਾਨਫਰੈਂਸ ਚ ਫੋਲ ਗੱਲ ਕੀਤੀ ਬਾਹਰ ਕਹਿੰਦੇ ਰਾਈ ਦਾ ਪਹਾੜ ਲਾਇਆ ਜਾ ਰਿਹਾ ਨਹੀਂ ਕੀ 4500 ਕਿਊਸਿਕ ਵਾਟਰ ਅਸੀਂ ਹੋਰ ਦੇ ਦਈਏ ਰਾਈ ਦਾ ਪਹਾੜ ਹੈ ਉਹਨਾਂ ਨੂੰ ਲੱਗਦਾ ਹੋਊਗਾ ਨਾ ਰਾਈ ਦਾ ਪਹਾੜ ਕਿਉਂਕਿ ਬੀਜੇਪੀ ਵਾਲੇ ਪਾਸੇ ਨੇ ਦੇਣੇ ਕਾ ਰਾਈ ਹੈ ਉਹ ਪੰਜਾਬ ਦਾ ਹੈ ਜਾਂ ਕੇਂਦਰ ਸਰਕਾਰ ਜਲ ਪਟਵਾਰਾ ਇਹ ਕਰੇ ਅਰੇ ਕੇਂਦਰ ਸਰਕਾਰ मतलब कैसे करेगी बीबीएमबी का तो बिल्कुल ही बीबीएमबी पानी बंटवारे के लिए नहीं बनी कि इतना इसको दे दो बीबीएमबी के दो काम होते हैं हमें बोलते हैं हम फ्लड गेट खोलेंगे गांव खाली करवा दो कभी बोलते हैं हम गेट बंद करेंगे पानी नहीं है दो कामों के लिए बीबीएमबी रखी है हम तो कहते हैं बी को क्यों यहाँ पे न, उसका पुनर्गठन होना चाहिए उसके संविधान का सिक्सटी में कोई और बात थी अब कोई और बात है जिस जिस रास्ते से आप 68 में गुजरते थे वहां बेरियां थी वहां टालियां थी बात मतलब छोटे-छोटे मळे के खेत मतलब बूटे थे आज हैं कहीं हैं वो बदल गया ज़माना बदल गया तो जमाने के मुताबिक बदलना पड़ेगा हरियाणा को भी बदलना पड़ेगा उनका लास्ट सवाल है कि हरियाणा ने फिर एक बार तो रेडी उन्होंने बात की थी कि हम धरना देंगे ठेला रोक और उन्होंने फिर उस तो बाद की कहने जुडियां ना फिर करें बैठ नहीं सकते हो ठीक है ना अब क्या करना फिर हो ਕਰਨਾ ਪਰ ਨਾ ਡੈਮੋਕ੍ਰੈਟਿਕ ਰਾਈਟ ਹੈ ਪਰ ਪਬਲਿਕ ਨੂੰ ਤੰਗ ਨਹੀਂ ਕਰ ਸਕਦਾ ਨਾ ਸੜਕ ਰੋਕ ਸਕਦੇ ਨੇ ਨਾ ਕੋਈ ਰੇਲ ਰੋਕਣਗੇ ਜੇ ਪਬਲਿਕ ਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਆਊਗੀ ਫਿਰ ਜਿਹੜਾ ਕਾਨੂੰਨੀ ਕਾਰਵਾਈ ਡੀਐਮ